ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾਵੰਦ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ ਹੈ ਮੇਰੇ ਮਹਾਨ ਪਰਮੇਸ਼ਵਰ। ਤੂੰ ਦਇਆ ਕਰ ਮੇਰੇ ਖੁਦਾਵੰਦ, ਮਹਾਨ ਪਰਮੇਸ਼ਵਰ, ਦਇਆ ਕਰ ਆਪਣੇ ਬੱਚੇ ਤੇ ਮੇਰੇ ਪਿਤਾ। ਖੁਦਾਵੰਦ, ਅੱਜ ਦੇ ਦਿਨ ਦੇ ਲਈ, ਅੱਜ ਦੇ ਸਮੇਂ ਦੇ ਲਈ, ਅੱਜ ਦੇ ਨਵੇਂ ਦਿੱਤੇ ਹੋਏ ਸਾਹਾਂ ਦੇ ਲਈ ਤੇਰਾ ਧੰਨਵਾਦ ਕਰਦੇ ਮੇਰੇ ਪਿਤਾ ਮਹਾਨ ਪਰਮੇਸ਼ਵਰ। ਅੱਜ ਦੇ ਨਵੇਂ ਮਹੀਨੇ ਦੇ ਲਈ ਤੇਰਾ ਧੰਨਵਾਦ ਮੇਰੇ ਪਿਆਰੇ ਖੁਦਾ, ਤੇਰਾ ਧੰਨਵਾਦ, ਤੇਰਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਵਰ। ਮੇਰੇ ਪਿਤਾ, ਅੱਜ ਦੇ ਦਿਨ ਦੇ ਲਈ, ਨਵੇਂ ਮਹੀਨੇ ਦੇ ਲਈ, ਨਵੇਂ ਦਿੱਤੇ ਸਾਹਾਂ ਦੇ ਲਈ, ਨਵੀਆਂ ਆਸ਼ੀਸ਼ਾਂ ਬਰਕਤਾਂ ਦੇ ਲਈ ਤੇਰਾ ਧੰਨਵਾਦ ਮੇਰੇ ਪਿਤਾ। ਅੱਜ ਦੇ ਵਚਨ ਦੇ ਲਈ ਤੇਰਾ ਧੰਨਵਾਦ ਮੇਰੇ ਪਿਤਾ। ਖੁਦਾਵੰਦ, ਤੂੰ ਦਇਆ ਕਰ ਆਪਣੇ ਬੱਚੇ ਤੇ ਅਤੇ ਵਚਨ ਤੇ ਆਸ਼ੀਸ਼ ਬਰਕਤ ਦੇਣੀ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਲੂਕਾ ਇੱਕ ਦਾ ਪੈਂਤੀ। ਦੂਤ ਨੇ ਉਸ ਨੂੰ ਉੱਤਰ ਦਿੱਤਾ ਕਿ ਪਵਿੱਤਰ ਆਤਮਾ ਤੇਰੇ ਉੱਪਰ ਆਵੇਗਾ ਤੇ ਅਤਿ ਮਹਾਨ ਦੀ ਸਮਰੱਥਾ ਤੇਰੇ ਉੱਤੇ ਛਾਇਆ ਕਰੇਗੀ। ਇਸ ਕਰਕੇ ਜਿਹੜਾ ਜਨਮ ਲਵੇਗਾ ਉਹ ਪਵਿੱਤਰ ਅਤੇ ਪਰਮੇਸ਼ਵਰ ਦਾ ਪੁੱਤਰ ਕਹਾਵੇਗਾ। ਹਾਲੇਲੂਇਆ। ਮੇਰੇ ਪਿਆਰੇ ਭੈਣ ਭਰਾਵੋ, ਵਚਨ ਕੀ ਦੱਸਦਾ ਹੈ? ਪ੍ਰਭੂ ਯੀਸ਼ੂ ਪਵਿੱਤਰ ਆਤਮਾ ਤੋਂ ਜਨਮੇ ਸੀ। ਪ੍ਰਭੂ ਦੇ ਜੀਵਨ ਵਿੱਚ ਕੋਈ ਪਾਪ ਨਹੀਂ ਸੀ। ਜਦੋਂ ਪ੍ਰਭੂ ਨੇ ਇਸ ਧਰਤੀ ਤੇ ਆਉਣਾ ਸੀ ਤਾਂ ਸਵਰਗਦੂਤ ਮਾਂ ਮਰੀਅਮ ਕੋਲ ਆਉਂਦਾ ਅਤੇ ਖੁਸ਼ਖਬਰੀ ਦਾ ਸੁਨੇਹਾ ਦਿੰਦਾ। ਅਤੇ ਸਵਰਗਦੂਤ ਨੇ ਕਿਹਾ ਕਿ ਤੂੰ ਪਵਿੱਤਰ ਆਤਮਾ ਤੋਂ ਗਰਭਵਤੀ ਹੋਵੇਂਗੀ ਅਤੇ ਉਸ ਦਾ ਨਾਮ ਅਮੈਨੂਅਲ ਰੱਖਣਾ। ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਪਵਿੱਤਰ ਸੀ, ਇਸ ਧਰਤੀ ਤੇ ਪਾਕ ਸਾਫ਼ ਬਣ ਕੇ ਆਏ। ਸਾਰੀ ਧਰਤੀ ਜਦ ਪਾਪ ਨਾਲ ਭਰੀ ਹੋਈ ਸੀ, ਮਨੁੱਖ ਪਾਪ ਨਾਲ ਭਰੇ ਹੋਏ ਸੀ, ਅਤੇ ਪਰਮੇਸ਼ਵਰ ਨੇ ਯੋਜਨਾ ਬਣਾਈ ਕਿ ਮੈਂ ਆਪਣੇ ਪਿਆਰੇ ਪੁੱਤਰ ਨੂੰ ਧਰਤੀ ਉੱਤੇ ਭੇਜਾਂ ਅਤੇ ਜੋ ਮੇਰੇ ਪਿਆਰੇ ਪੁੱਤਰ ਤੇ ਵਿਸ਼ਵਾਸ ਕਰੇ ਉਹ ਸਦੀਪਕ ਜੀਵਨ ਪਾਵੇਗਾ। ਹਾਲੇਲੂਇਆ। ਜਦ ਪ੍ਰਭੂ ਯੀਸ਼ੂ ਧਰਤੀ ਉੱਤੇ ਪਵਿੱਤਰ ਬਣ ਕੇ ਆਏ ਤਾਂ ਸਾਨੂੰ ਗੁਨਾਹਾਂ ਤੋਂ ਛੁਟਕਾਰਾ ਦਿੱਤਾ, ਸਾਨੂੰ ਪਾਪਾਂ ਤੋਂ ਮੁਕਤ ਕੀਤਾ। ਹਾਲੇਲੂਇਆ। ਜਿਸ ਤਰ੍ਹਾਂ ਪਰਮੇਸ਼ਰ ਨੇ ਦੂਤ ਨੂੰ ਸੁਨੇਹਾ ਦੇ ਕੇ ਮਾਂ ਮਰੀਅਮ ਕੋਲ ਭੇਜਿਆ ਸੀ, ਉਹ ਕਿਹੜਾ ਸੰਦੇਸ਼ ਸੀ? ਖੁਸ਼ਖਬਰੀ ਦਾ ਸੰਦੇਸ਼, ਪ੍ਰਭੂ ਦੇ ਸੁਸਮਾਚਾਰ ਦਾ ਸੰਦੇਸ਼, ਪਰਮੇਸ਼ਰ ਦੇ ਇਸ ਧਰਤੀ ਦੇ ਉੱਤੇ ਆਉਣ ਦਾ ਸੰਦੇਸ਼ ਸੀ ਉਹ। ਸੋ ਮੇਰੇ ਭੈਣ ਭਰਾਵੋ, ਆਪਾਂ ਵੀ ਅੱਜ ਇੱਕ ਦੂਸਰੇ ਨੂੰ ਅਤੇ ਹੋਰਾਂ ਨੂੰ ਇਹ ਸੰਦੇਸ਼ ਦੇਣ ਵਾਲੇ ਬਣੀਏ, ਇਹ ਸੰਦੇਸ਼ ਸੁਣਾਉਣ ਵਾਲੇ ਬਣੀਏ ਜੋ ਪਰਮੇਸ਼ਰ ਨੇ ਸੁਨੇਹਾ ਭੇਜਿਆ ਸੀ ਦੂਤ ਦੇ ਰਾਹੀਂ ਮਾਂ ਮਰੀਅਮ ਕੋਲ। ਉਹ ਸੁਨੇਹਾ ਆਪਾਂ ਵੀ ਅੱਜ ਇੱਕ ਦੂਸਰੇ ਨੂੰ ਸੁਣਾਉਣ ਵਾਲੇ ਬਣੀਏ। ਜੋ ਆਪਣੇ ਆਸ-ਪਾਸ ਨੇ, ਜੋ ਆਪਣੇ ਨੇੜੇ ਨੇ, ਉਹਨਾਂ ਨੂੰ ਇਹ ਸੁਨੇਹਾ ਸੁਣਾਈਏ ਖੁਸ਼ਖਬਰੀ ਦਾ। ਹਾਲੇਲੂਇਆ। ਉਹ ਪਰਮੇਸ਼ਰ ਦਾ ਪਿਆਰਾ ਪੁੱਤਰ ਸਾਡੇ ਲਈ ਇਸ ਧਰਤੀ ਤੇ ਆਇਆ। ਅਸੀਂ ਹਨੇਰੇ ਵਿੱਚ ਸੀ, ਉਹ ਸਾਡੇ ਲਈ ਚਾਨਣ ਬਣਿਆ, ਉਹ ਸਾਡੇ ਲਈ ਰੌਸ਼ਨੀ ਬਣਿਆ।
ਉਹ ਸਾਡੇ ਲਈ ਰਾਹ ਦਾ ਦੀਪਕ ਬਣਿਆ, ਉਹ ਸਾਡੇ ਰਾਹਾਂ ਦੇ ਲਈ ਚਾਨਣ ਬਣਿਆ। ਹਾਲੇਲੂਇਆ। ਸੋ ਆਪਾਂ ਵੀ ਅੱਜ ਇੱਕ ਦੂਸਰੇ ਨੂੰ ਅੱਜ ਪਰਮੇਸ਼ਰ ਦੇ ਸੋ ਆਪਾਂ ਵੀ ਅੱਜ ਇੱਕ ਦੂਸਰੇ ਨੂੰ ਪਰਮੇਸ਼ਰ ਦੀ ਖੁਸ਼ਖਬਰੀ ਦਾ ਸੰਦੇਸ਼ ਦਈਏ, ਉਹਦਾ ਸੁਨੇਹਾ ਦਈਏ। ਹਾਲੇਲੂਇਆ। ਪਰਮੇਸ਼ਰ ਇਹਨਾਂ ਵਚਨਾਂ ਦੇ ਨਾਲ ਸਭ ਨੂੰ ਆਸ਼ੀਸ਼ ਅਤੇ ਬਰਕਤ ਦੇਣ। ਇਸ ਵਚਨ ਦੇ ਲਈ ਪ੍ਰਾਰਥਨਾ ਕਰਾਂਗੇ। ਮੇਰੇ ਪਿਆਰੇ ਪਿਤਾ, ਤੇਰਾ ਧੰਨਵਾਦ ਕਰਦੇ, ਤੇਰਾ ਧੰਨਵਾਦ ਕਰਦੇ, ਸ਼ੁਕਰ ਕਰਦੇ ਮੇਰੇ ਮਹਾਨ ਪਿਤਾ, ਅੱਜ ਦੇ ਵਚਨ ਦੇ ਲਈ, ਅੱਜ ਦੇ ਨਵੇਂ ਮਹੀਨੇ ਦੇ ਲਈ ਮੇਰੇ ਖੁਦਾਵੰਦ। ਮੇਰੇ ਪਿਤਾ, ਅੱਜ ਦੇ ਨਵੇਂ ਮਹੀਨੇ ਨਾਲ ਅਸੀਂ ਵੀ ਨਵੇਂ ਬਣ ਜਾਈਏ। ਖੁਦਾ ਤੂੰ ਦਇਆ ਕਰ, ਜਿੰਨੀਆਂ ਵੀ ਮੁਸ਼ਕਲਾਂ, ਦੁੱਖ, ਪਰੇਸ਼ਾਨੀਆਂ ਬੀਤੇ ਮਹੀਨੇ ਦੇ ਨਾਲ ਬੀਤ ਗਈਆਂ, ਅੱਜ ਨਵੇਂ ਮਹੀਨੇ ਵਿੱਚ ਅਸੀਂ ਨਵੀਆਂ ਬਰਕਤਾਂ, ਨਵੀਆਂ ਆਸ਼ੀਸ਼ਾਂ ਨੂੰ ਪਾ ਜਾਈਏ ਮੇਰੇ ਪਿਤਾ। ਖੁਦਾ ਤੇਰਾ ਧੰਨਵਾਦ ਕਰਦੇ ਮੇਰੇ ਪਿਆਰੇ ਪਿਤਾ, ਇਹ ਮਹੀਨਾ ਸਭ ਦੇ ਲਈ ਆਸ਼ੀਸ਼ਾਂ ਬਰਕਤਾਂ ਨਾਲ ਭਰਿਆ ਹੋਵੇ। ਖੁਦਾਵੰਦ ਤੇਰਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਵਰ, ਤੇਰਾ ਧੰਨਵਾਦ ਕਰਦੇ ਮੇਰੇ ਪਿਤਾ। ਤੂੰ ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਪਿਤਾ, ਤਰਸ ਕਰ ਮੇਰੇ ਮਹਾਨ ਪ੍ਰਭੂ ਜੀ। ਖੁਦਾਵੰਦਾ, ਅੱਜ ਜਿੰਨੇ ਵੀ ਭਾਈ ਭੈਣ ਇਸ ਵਚਨ ਨੂੰ ਸੁਣ ਰਹੇ ਮੇਰੇ ਖੁਦਾਵੰਦਾ, ਉਹਨਾਂ ਦੀ ਜ਼ਿੰਦਗੀ 'ਚ ਜੋ ਵੀ ਮੁਸ਼ਕਲਾਂ ਸੀ, ਜੋ ਵੀ ਦੁੱਖ ਪਰੇਸ਼ਾਨੀਆਂ ਸੀ ਮੇਰੇ ਪਿਤਾ, ਰੁਕਾਵਟਾਂ ਸੀ, ਉਹ ਬੀਤੇ ਮਹੀਨੇ ਦੇ ਨਾਲ ਬੀਤ ਗਈਆਂ ਮੇਰੇ ਖੁਦਾਵੰਦਾ। ਮਹਾਨ ਪਰਮੇਸ਼ਵਰ, ਅੱਜ ਸਭ ਕੁਝ ਨਵਾਂ ਬਣਾ ਦੇ ਇਹਨਾਂ ਦੀ ਜ਼ਿੰਦਗੀ 'ਚ ਮੇਰੇ ਪਿਤਾ, ਸਭ ਕੁਝ ਨਵਾਂ ਕਰ ਦੇ ਮੇਰੇ ਖੁਦਾਵੰਦ, ਨਵੇਂ ਤੇ ਨਕੋਰ ਕਰ ਦੇ ਮੇਰੇ ਖੁਦਾਵੰਦਾ। ਮਹਾਨ ਪਰਮੇਸ਼ਵਰ, ਜੋ ਦੁੱਖ ਪਰੇਸ਼ਾਨੀਆਂ ਇਹਨਾਂ ਨੇ ਪਿਛਲੇ ਬੀਤੇ ਮਹੀਨੇ 'ਚ ਦੇਖੀਆਂ ਖੁਦਾਵੰਦਾ, ਹੁਣ ਇਸ ਮਹੀਨੇ ਦੇ ਵਿੱਚ ਨਾ ਦੇਖਣ ਮੇਰੇ ਪਿਤਾ। ਖੁਦਾਵੰਦਾ, ਇਹ ਮਹੀਨਾ ਇਹਨਾਂ ਲਈ ਖੁਸ਼ੀਆਂ ਭਰਿਆ ਹੋਵੇ ਮੇਰੇ ਪਿਤਾ, ਬਰਕਤਾਂ ਭਰਿਆ ਹੋਵੇ ਮੇਰੇ ਪਿਤਾ, ਆਸ਼ੀਸ਼ਾਂ ਦੇ ਨਾਲ ਭਰਿਆ ਹੋਵੇ ਮੇਰੇ ਖੁਦਾਵੰਦ। ਮਹਾਨ ਪਰਮੇਸ਼ਵਰ, ਇਸ ਮਹੀਨੇ ਦੇ ਵਿੱਚ ਮੇਰੇ ਪਿਤਾ, ਜਿਨ੍ਹਾਂ ਭੈਣਾਂ ਦੇ ਕੋਲ ਬੱਚੇ ਨਹੀਂ ਹੈ ਮੇਰੇ ਖੁਦਾਵੰਦਾ, ਉਹਨਾਂ ਨੂੰ ਬੱਚਿਆਂ ਦੀ ਆਸ਼ੀਸ਼ ਦੇਣੀ ਮੇਰੇ ਖੁਦਾਵੰਦ। ਮਹਾਨ ਪਰਮੇਸ਼ਵਰ, ਜਿਨ੍ਹਾਂ ਕੋਲੇ ਕਾਰੋਬਾਰ ਨਹੀਂ, ਉਹਨਾਂ ਨੂੰ ਨਵੇਂ ਕਾਰੋਬਾਰ ਦੇ ਮੇਰੇ ਪਿਤਾ, ਬਲੈਸ ਕਰ ਮੇਰੇ ਖੁਦਾਵੰਦ, ਤੇਰੇ ਨਾਮ 'ਚ ਆਸ਼ੀਸ਼ ਪਾ ਜਾਣ ਮੇਰੇ ਖੁਦਾ ਬਾਪ, ਤੂੰ ਦਇਆ ਕਰ ਮੇਰੇ ਪਿਤਾ। ਇਹ ਮੇਰੇ ਮਹਾਨ ਖੁਦਾਵੰਦ, ਤੂੰ ਤਰਸ ਕਰ ਆਪਣੇ ਬੱਚਿਆਂ ਤੇ, ਦਇਆ ਕਰ ਮੇਰੇ ਮਹਾਨ ਪ੍ਰਭੂ ਜੀ, ਦਇਆ ਕਰ ਮੇਰੇ ਪਿਤਾ। ਖੁਦਾਵੰਦ, ਜਿਨ੍ਹਾਂ ਕੋਲੇ ਨੌਕਰੀ ਨਹੀਂ ਹੈ ਮੇਰੇ ਪਿਤਾ, ਅੱਜ ਉਹਨਾਂ ਨੂੰ ਨਵੀਂ ਨੌਕਰੀ ਮਿਲ ਜਾਏ ਤੇਰੇ ਨਾਮ ਦੇ ਵਿੱਚ ਮੇਰੇ ਪਿਤਾ, ਤੂੰ ਦਇਆ ਕਰ ਖੁਦਾਵੰਦ। ਜੋ ਬਿਮਾਰ ਨੇ ਮੇਰੇ ਪਿਤਾ, ਬਿਮਾਰੀ ਦੇ ਬਿਸਤਰ ਤੇ ਨੇ ਮੇਰੇ ਖੁਦਾਵੰਦਾ, ਅੱਜ ਉਹਨਾਂ ਨੂੰ ਸਿਹਤ ਪੱਖੋਂ ਨਵੇਂ ਤੇ ਨਕੋਰ ਕਰ ਦੇ ਮੇਰੇ ਮਹਾਨ ਪਰਮੇਸ਼ਵਰ। ਇੱਕ ਮਹਾਨ ਖੁਦਾਵੰਦ ਨੂੰ ਸਿਹਤ ਪੱਖੋਂ ਤੰਦਰੁਸਤ ਕਰ ਮੇਰੇ ਪਿਤਾ, ਤੂੰ ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਮਹਾਨ ਪਰਮੇਸ਼ਵਰ, ਤੇਰਾ ਧੰਨਵਾਦ ਖੁਦਾਵੰਦਾ। ਸਾਰਾ ਆਦਰ, ਮਹਿਮਾ, ਜਲਾਲ, ਵਡਿਆਈ ਤੇਰੇ ਨਾਮ ਨੂੰ ਦਿੰਦੇ ਹਾਂ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ।